ਦਾ ਦੇ ਕੇ ਬਤ ਹੈ ਸ੍ਰੀ ਭਗਵਤੀ ਜੀ ਸੁਹਾਈ ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸੇ ਪ੍ਰਥਮ ਭਗਵਤੀ ਸਿਮਰ ਗਾਇ ਗੁਰੂ ਨਾਨਕ ਲਾਈ ਧਿਆਈ ਫਿਰ ਅੰਗਦ ਗੁਰਦੇ ਅਮਰਦਾਸ RAM ਦਾਸ ਸੈ ਹੋਈ ਸੁਹਾਈ ਅਰਜੁਨ ਹਰ ਗੋਬਿੰਦ ਨਾਮ ਸਿਮਰਾਂ ਸ੍ਰੀ ਹਰ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈ ਐ ਜਿਸ ਟਿਠੇ ਸਭ ਦੁੱਖ ਜਾਏ ਇਕ ਵਾਹਦਰ ਸਿਮਰਿਆ ਕਰਨੋਂ ਨਿਬਿਆਵਤਾਈ ਸਭ ਥਾਈ ਹੋਏ ਸਹਾਈ ਦਸਵੇਂ ਪਾਤਸ਼ਾਹਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਈ ਦਸਾਂ ਬਾਦਸ਼ਾਹਾਂ ਦੀ ਜੋਤਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਾਠ ਦਿਦਾਰ ਜੀ ਕਾ ਧਿਆਨ ਕਰਕੇ ਬਲਾ ਜੀ ਪੰਜਾਬਿਆ ਨਿਆ ਮੋਦ ਪਿਆ ਫਟੀਆਂ ਜਪੀਆਂ ਦਪਿਣਾਂ ਜਿਨਾ ਨਾਮ ਜਪਿਆ ਵੰਡ ਛਕਿਆ ਦੇਵ ਚਲਾਈ ਤੇਗ ਵਾਹੀ ਦੇਖ ਕੇ ਅਨ ਡਿਟ ਕੀਤਾ ਤਦਾਂ ਪਿਆਰੇ ਆ ਸਤਿਆਰੇ ਆ ਜੀ ਕਮਾਈ ਦਾ ਧਿਆਨ ਧਰ ਕੇ ਫਾਲਸਾ ਜੀ ਬੁੱਲ ਜੀ ਸਾਰੇ ਨੰਨਾ ਸਿੰਘਾ ਸਿੰਘੜੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾ ਉਪਰੀਆਂ ਦੁਹਾਂਜਾਂ ਜਰਖੜੀਆਂ ਦੇ ਜੜੇ ਆਰਿਆਂ ਨਾਲ ਚਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸ ਨਾਲ ਨਿਭਾਈ ਇਤਨਾধিক ਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬਲ ਜੀ ਪੰਗਾ ਦਰਦਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਬਲ ਜੀ ਰਤਮਾ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕਾ ਵਾਹਿਗੁਰੂ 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 ਜਿਤ ਆਵੇ ਜਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹ ਜਹ ਖਾਲਸਾ ਜੀ ਸਾਹਿਬ ਤਾ ਦਰਸ਼ਿਆ ਰਿਆ ਤਾ ਦੇਖ ਦੇਖ ਫਤਹ ਹੈ ਗੁਰਦ ਕੀ ਪਾਜ ਪੰਥ ਵੀ ਜੀ ਸ੍ਰੀ ਸਾਹਿਬ ਜੀ ਸੁਹਾਇ ਫਾਲਸਾ ਜੀ ਕੇ ਗੋਲ ਬਾਲੇ ਬੋਲ ਜੀ ਸਤਿਗੁਰੋ ਸਿਖਿ ਨਾਨਕੇ ਸੁਧਾਨ ਰਹਿ ਸੁਧਾਨ ਬੇਕਾਮ ਵੇ ਸਹਾਦਾਨ ਕਰੋ 사단 দান ਸ੍ਰਧਾਨ ਨਾਮ ਦਾ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨਿ ਸੁਨਾਰ ਚੌਂਕੀਆ ਚੰਡੇ ਗੋਗ ਸੁਭੋ ਜਗਿਆ ਤਾਲ ਲਾਲ ਕਰ ਮਾਜ ਕਾਰ ਬੋਲ ਜੀ ਨਾਮ ਹੈ ਸਤਿਗੁਰਾਂ ਮਨ ਦੀਵਾ ਮੱਤ ਉੱਚੀ ਮੱਤ ਪੱਧਰਾ ਰੱਖ ਆਬ ਵਾਹੇ ਗੁਰੂ ਇਹ ਤਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਤਾਰ ਜੀ ਆਓ ਤੇਰੀ ਲੰਕਾਣਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਨਾਲ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਤੋਲੇ ਦਰਸ਼ਨ ਦੇ ਲਾਰਤੇ ਸੇਵਾ ਸੰਭਲਦਾ ਦਾਤ ਕਾਲਸਾ ਜੀ ਨੂੰ ਬਖਸ਼ਾ ਜੀ ਤੇ ਮਾਰਿਆ ਦੇ ਮਾਰ ਮੇਤਾ ਨੇ ਆ ਤੇ ਤਾਰ ਮੇਕਿਆਂ ਤੇ ਓਟ ਤੇ ਆਸ ਰਿਆਂ ਦੇ ਆਸਰੇ ਧੰਦਾ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਲ ਜੀ ਦੇ ਹਜ਼ੂਰ ਅਰਦਾਸ ਤੇ ਜੋਦੜੀ ਹੈ ਸਤਿਗੁਰੂ ਜੀ ਆਪ ਜੀ ਦੇ ਰਾਜ ਬਾਣੇ ਅੰਦਰ ਚਾਰ ਪੈਰ ਰੈਨ ਸੁਖ ਅਨੰਤ ਬਈ ਬਤੀਤ ਹੋਈ ਹੈ ਚਾਰ ਪੈਰ ਦਿਨ ਆਇਆ ਹੈ ਆਪਣੇ ਬਾਣੇ ਅੰਦਰ ਬਤੀਤ ਕਰਾਉਣਾ ਤਾਨਉ ਤਾਨਉ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਜਿਨ੍ਹਾਂ ਦੇ ਮਹਾਨ ਪਾਵਨ ਸਤਿ ਅਸਥਾਨ ਗੁਰਦੁਆਰਾ ਸ਼ਹੀਦ ਗੱਜ ਸਾਹਿਬ ਦੀ ਦੇ ਪਾਵਨ ਦਰਬਾਰ ਵਿੱਚ ਹੈ ਆਪ ਜੀਆਂ ਦੇ ਪਾਵਨ ਸੰਗਠਨ ਤਿਆਰ ਹੋਣਾ ਆਪ ਦੀ ਸੰਗਠਨਾ ਉੱਪਰ ਪ੍ਰਕਾਸ਼ ਮਾਨ ਰੋ ਕਰਕੇ ਸਰਬੱਤ ਸੰਗਤਾਂ ਦੇ ਤਾਈ ਦਰਸ਼ਨ ਦਿਖਾਵੇ ਬਖਸ਼ਦਿਆਂ ਹੋਇਆ ਹੁਕਮ ਅਦਾਵਾ ਸਾਹਿਬ ਦੀ ਦਾਤ ਬਖਸ਼ ਕਰਕੇ ਨਿਹਾਲ ਕਰੋ ਜੀ ਸਤਿਗੁਰੂ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਕੀਤੀਆ ਹੋ ਜਾ ਸੇਵਾਵਾ ਪਿਡਾਵਾ ਦਰਪਵਾਨ ਕਰਮੀਆ ਆਪਣੇ ਦਰੋਂ ਘਰਾਂ ਸਿੱਖੇ ਸਦਕ ਭਰੋਸਾ ਨਾਮ ਦਾ ਬਖਸ਼ਣਾ ਇਸ ਸਮੇਂ ਕਰੋ ਕਿਰਪਾ ਆਪਣੇ ਪਾਵਨ ਪਵਿੱਤਰ ਸਰੂਪਾ ਸੁਗਾਤਨ ਤੁਤਨਾ ਤੁਮ ਪ੍ਰਕਾਰ ਜਸਤਾਨਾ ਵਿਖੇ ਤੇ ਜਾਣ ਤੇ ਆਖਿਆ ਬਖਸ਼ਾ ਰਸਤੇ ਦੇ ਅੰਭ ਸੰਗ ਸੁਹਾਈ ਹੋਣਾ ਸੇਕੁ ਮਾੜੇ ਸੁਣਦੇ ਸਰਬਤ ਨਾਹੀ ਵੰਦ ਹੋਵਨਾ ਨਾਰੇ ਨਾਮ ਜਲਦੀ ਗਲਾੰਦੇ ਮਾੜੇ ਸਰਬਤ ਅਲਿਹੁਲਿਹਤਾ ਖਾਲਸਾ ਵਾਲਿ ਕਮੀਂ ਕੇ ਬਦੇ ਬੋਲੇ